ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਅੱਜ ਕੱਲ੍ਹ ਦੇ ਦੌਰ ਵਿੱਚ ਤਕਰੀਬਨ ਇੰਨੇ ਕੁ ਜ਼ਿਆਦਾ ਮਾਡਰਨ ਹੋ ਚੁੱਕੇ ਹਾਂ ਅਸੀਂ, ਇੰਨੇ ਕੁ ਜ਼ਿਆਦਾ ਜਾਣਕਾਰੀ ਮੰਨ ਲਓ ਸਾਰੇ ਇੰਨੀ ਰੱਖ ਰਹੇ ਆ ਕਿ ਇਤਿਹਾਸ ਨੂੰ ਭੁੱਲਦੇ ਜਾ ਰਹੇ ਆ। ਇਤਿਹਾਸ ਨੂੰ ਯਾਦ ਰੱਖਣਾ ਪਤਾ ਕਿਉਂ ਜ਼ਰੂਰੀ ਆ? ਕਿਉਂਕਿ ਅਗਰ ਅਸੀਂ ਆਪਣਾ ਵਿਰਸਾ ਤੇ ਆਪਣਾ ਇਤਿਹਾਸ ਹੀ ਭੁੱਲ ਗਏ ਤਾਂ ਦੱਸੋ ਕਿਸ ਦਿਨ ਦੀ ਮਹੱਤਤਾ ਬਾਰੇ ਅਸੀਂ ਕੀ ਜਾਣਕਾਰੀ ਆਪਣੇ ਬੱਚਿਆਂ ਨੂੰ ਦੇਵਾਂਗੇ? ਗੱਲ ਕਰ ਰਹੇ ਹਾਂ ਜੀ ਅੱਜ ਆਪਾਂ 13 ਅਪ੍ਰੈਲ 2025 ਦਿਨ ਐਤਵਾਰ ਦੀ, ਵਿਸਾਖੀ ਦਾ ਦਿਨ ਹੈ ਅੱਜ। ਵਿਸਾਖ ਮਹੀਨੇ ਦੀ ਅੱਜ ਸ਼ੁਰੂਆਤ ਹੋ ਜਾਏਗੀ। ਲੌਜੀਕਲੀ ਦੇਖਿਆ ਜਾਵੇ ਤਾਂ ਸੂਰਜ ਦਾ ਰਾਸ਼ੀ ਪਰਿਵਰਤਨ, ਉੱਚ ਦਾ ਸੂਰਜ ਹੋ ਜਾਏਗਾ, ਮੇਸ਼ ਰਾਸ਼ੀ ਵਿੱਚ ਜਾਏਗਾ। ਕਹਿਣ ਨੂੰ ਸੰਗਰਾਂਦ ਅੱਜ ਹੈ, ਪਰ ਜੇ ਲੌਜੀਕਲੀ ਦੇਖੋ ਤਾਂ ਕੱਲ੍ਹ ਨੂੰ ਸਵੇਰੇ ਤੜਕੇ ਸੂਰਜ ਨੇ ਰਾਸ਼ੀ ਪਰਿਵਰਤਨ ਕਰਕੇ ਅਗਲੀ ਰਾਸ਼ੀ ਮਤਲਬ ਕਿ ਮੇਸ਼ ਰਾਸ਼ੀ ਵਿੱਚ ਸੂਰਜ ਨੇ ਜਾਣਾ ਹੈ। ਪ੍ਰਤੀਪਦਾ ਤਿਥੀ ਹੈ ਅੱਜ ਤੋਂ ਹੀ ਤਕਰੀਬਨ ਨੇਰ ਪੱਖ ਵੀ ਸ਼ੁਰੂ ਹੋ ਰਿਹਾ, ਕ੍ਰਿਸ਼ਨ ਪੱਖ ਸ਼ੁਰੂ ਹੋ ਰਿਹਾ ਹੈ ਤੇ ਮੇਸ਼ ਰਾਸ਼ੀ ਵਿੱਚ ਉੱਚਦੇ ਸੂਰਜ, ਵਿਸਾਖ ਸੰਕ੍ਰਾਂਤੀ, ਸੰਗਰਾਂਦ ਦਾ ਮਹੀਨਾ, ਵਿਸਾਖੀ ਦਾ ਦਿਨ। ਪੁਰਾਣੇ ਸਮੇਂ ਦੇ ਵਿੱਚ ਨਾ ਇਹ ਤਿਉਹਾਰ ਜਿਹੜੇ ਹੁੰਦੇ ਸੀਗੇ, ਤਿਉਹਾਰ ਲੋਕਾਂ ਨੇ ਇੱਕ ਦੂਜੇ ਨੂੰ ਮਿਲਣ ਦੇ ਲਈ, ਰਿਲੈਕਸ ਕਰਨ ਦੇ ਲਈ, ਇੱਕ ਬਿਜ਼ੀ ਜੀ ਆਪਣਾ ਸ਼ਡਿਊਲ ਸੀ, ਬਿਜ਼ੀ ਜੀਵਨ ਸੀ, ਉਹਨਾਂ ਦੇ ਵਿੱਚੋਂ ਥੋੜ੍ਹਾ ਟਾਈਮ ਕੱਢ ਕੇ ਇੱਕ ਦੂਜੇ ਨਾਲ ਮਿਲਵਰਤਨ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ, ਆਪਣੇ ਤਿਉਹਾਰ ਸਮਾਜਿਕ ਤੌਰ ਤੇ ਬਣੇ। ਹੁਣ ਦੇਖੋ, ਕਣਕ ਬੀਜੀ, ਪੱਕੀ, ਰੰਗ ਸੁਨਹਿਰੀ ਹੋਇਆ, ਵਿਸਾਖ ਦੇ ਮਹੀਨੇ ਉੱਚਦਾ ਸੂਰਜ ਹੋਇਆ, ਚੰਗੀਆਂ ਧੁੱਪਾਂ ਲੱਗੀਆਂ ਤੇ ਕਣਕ ਪੱਕ ਕੇ ਮੰਡੀਆਂ 'ਚ ਚਲੀ ਗਈ, ਹੈ ਨਾ? ਤੇ ਕਿਸਾਨ ਨੂੰ ਥੋੜ੍ਹਾ ਜਿਹਾ ਸਾਹ ਆਇਆ ਤਾਂ ਉਹਨੇ ਕੀ ਕੀਤਾ? ਖੁਸ਼ੀ ਮਨਾਈ ਕਿ ਕਣਕ ਦਾ ਘਰ ਆਉਣਾ ਮਤਲਬ ਅਨਾਜ ਦਾ ਵਧਣਾ, ਅਨਾਜ ਦਾ ਵਧਣਾ ਮਤਲਬ ਕਿ ਰੋਟੀ ਮੂੰਹ ਨੂੰ ਲੱਗਣਾ, ਰੋਟੀ ਢਿੱਡ ਦੀ, ਢਿੱਡ ਲਈ ਹਰ ਕੋਈ ਤੁਰਿਆ ਫਿਰਦਾ ਹੈ ਨਾ। ਤੇ ਵਿਸਾਖੀ ਇਸੇ ਕਰਕੇ ਬੜਾ ਮਹੱਤਵ ਰੱਖਦੀ ਆ ਕਿ ਕਿਸਾਨਾਂ ਦੇ ਲਈ ਉਹਨਾਂ ਦੀ ਫਸਲ ਪੱਕਦੀ ਹੈ, ਖੁਸ਼ੀ। ਦੇਖੋ, ਇੱਕ ਇੱਕ ਚੀਜ਼ ਤੇ ਮਿਹਨਤ ਕੀਤੀ ਜਾਵੇ, ਕੋਈ ਬੀਜ ਬੀਜਿਆ ਜਾਵੇ, ਉਹਦੀ ਰਾਖੀ ਕੀਤੀ ਜਾਵੇ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਤੁਸੀਂ ਮੰਨ ਲਓ ਕਿ ਬੰਦੇ ਨੇ ਦਾ ਜੀਵਨ ਜਿਹਦੇ ਵਿੱਚ ਲੰਘਣਾ ਹੋਵੇ, ਉਸ ਬਾਰੇ ਉਸਨੇ ਆਪਣਾ ਸਾਰਾ ਮਤਲਬ ਜੋ ਮਿਹਨਤ ਨੂੰ ਫਲ ਲੱਗਦੇ ਆ, ਹਨਾ, ਉਹ ਦੇਖਿਆ ਜਾਵੇ ਤਾਂ ਖੁਸ਼ੀ ਤਾਂ ਫਿਰ ਦੇਖਣ ਵਾਲੀ ਹੁੰਦੀ। ਸਿੱਖ ਇਤਿਹਾਸ ਵਿੱਚ ਵਿਸਾਖੀ ਦਾ ਇੱਕ ਹੋਰ ਮਹੱਤਵ ਵੀ, ਆਪਣੇ ਬੱਚਿਆਂ ਨੂੰ ਜ਼ਰੂਰ ਜਾਣਕਾਰੀ ਦਿਆ ਕਰੋ। ਵਿਸਾਖੀ ਦਾ ਮਹੀਨਾ, ਵਿਸਾਖੀ ਦਾ ਮੇਲਾ ਕਿਉਂ ਹੈ, ਕਾਹਤੇ ਆ? ਪਹਿਲੀ ਗੱਲ ਕਿਸਾਨਾਂ ਦਾ ਪੱਕਣਾ ਤੇ ਦੂਜਾ ਸਿੱਖ ਇਤਿਹਾਸ ਵਿੱਚ ਸਭ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ 13 ਅਪ੍ਰੈਲ ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਹਨਾ? ਤੇ ਇਸ ਕਰਕੇ ਅੰਮ੍ਰਿਤ ਛਕਾਇਆ ਸੀ ਪੰਜ ਪਿਆਰਿਆਂ ਨੂੰ, ਸਿੰਘ ਸਾਜਿਆ ਸੀ, ਹਨਾ? ਤੇ ਉਹਦੇ ਕਰਕੇ ਬਹੁਤ ਮਹੱਤਤਾ ਹੈ ਧਾਰਮਿਕ ਸਥਾਨ ਤੇ ਜਾਣਾ, ਮੱਥਾ ਟੇਕਣਾ। ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਧਾਰਮਿਕ ਸਥਾਨ ਜਿਹੜੇ ਆ, ਇਹ ਸਾਡੀ ਐਨਰਜੀ ਤੇ ਸਾਡੇ ਇੱਕ ਦੂਜੇ ਦੇ ਨਾਲ ਵਧੀਆ ਪਰਮਾਤਮਾ ਦੀ ਐਨਰਜੀ ਤੇ ਸਾਨੂੰ ਕੁਦਰਤੀ ਤੌਰ ਤੇ ਦਿੰਦੇ ਹੀ ਆ। ਬਟ ਇਹਦੇ ਨਾਲ ਜਦੋਂ ਤੁਸੀਂ ਮਹੀਨੇ ਦੀ ਸ਼ੁਰੂਆਤ ਹੁੰਦੀ ਆ ਤੇ ਇੱਕ ਸੂਰਜ ਇੱਕ ਘਰ ਤੋਂ ਦੂਜੇ ਘਰ 'ਚ ਜਾਂਦਾ, ਜਿਹਨੂੰ ਆਪਾਂ ਸੰਗਰਾਂਦ ਕਹਿੰਦੇ ਆ, ਤੇ ਅਗਰ ਅਸੀਂ ਸੰਗਰਾਂਦ ਤੇ ਇੱਕ ਇੱਕ ਕਹਿੰਦੇ ਹੁੰਦੇ ਸੀ ਨਾ ਸਿਆਣੇ ਬਜ਼ੁਰਗ, ਮੇਰੇ ਦਾਦੀ ਵੀ ਕਹਿੰਦੇ ਸੀ ਕਿ ਮਹੀਨੇ ਦੀ ਆ ਤੇ ਮਹੀਨੇ ਦੀ ਤੇ ਸ਼ੁਭ ਸ਼ੁਭ ਬੋਲਣਾ ਚਾਹੀਦਾ। ਮਤਲਬ ਮਹੀਨੇ ਦੀ ਸ਼ੁਰੂਆਤ ਹੋਈ ਆ ਤੇ ਉਹ ਸ਼ੁਰੂਆਤ ਅਗਰ ਗੁਰੂ ਘਰ ਦਾ ਉਸ ਪਰਮਾਤਮਾ ਦੀ ਆਪਾਂ ਐਨਰਜੀ ਜਿੱਥੇ ਆ, ਉੱਥੇ ਅਗਰ ਅਸੀਂ ਕਹਿੰਦੇ ਆ ਕਿ ਬਾਬਾ ਮਹੀਨਾ ਵਧੀਆ ਜਾਵੇ, ਹਨਾ, ਇਹ ਜੋ ਦੇਸੀ ਮਹੀਨਾ ਚੜ੍ਹਿਆ ਇੱਕ, ਇਹ ਸੁੱਖ ਸ਼ਾਂਤੀ ਨਾਲ ਲੰਘੇ, ਤੇ ਹਰਜ ਵੀ ਕੀ ਹੈ? ਐਨਰਜੀ ਲੈਣੀ ਹੈ ਕੁਦਰਤ ਦੀ, ਤਾਂ ਲੈਣੀ ਚਾਹੀਦੀ ਹੈ। ਸੰਗਰਾਂਦ ਦਾ ਅੱਜ ਸ਼ੁਰੂਆਤ, ਸੂਰਜ ਦਾ ਰਾਸ਼ੀ ਪਰਿਵਰਤਨ, ਉੱਚ ਦਾ ਸੂਰਜ ਕੱਲਾ ਮੇਸ਼ ਰਾਸ਼ੀ ਵਿੱਚ ਰਹੇਗਾ। 5 ਮਈ ਤੱਕ ਤਕਰੀਬਨ ਸੂਰਜ ਇੱਥੇ ਰਹਿਣਗੇ, ਉਸ ਤੋਂ ਬਾਅਦ ਬੁੱਧ ਆ ਜਾਏਗਾ ਨਾਲ। ਰਿਲੈਕਸ ਸੂਰਜ ਬੁੱਧ ਉੱਚ ਦੇ, ਤਾਂ ਕਾਫੀ ਰਿਲੈਕਸ ਮਿਲੇਗੀ ਬੁੱਧ ਰਾਹੂ ਦਾ ਯੋਗ ਜਦੋਂ ਟੁੱਟੇਗਾ, ਹਨਾ। ਤੇ ਨਾਲ ਹੀ ਕੀ ਪ੍ਰਭਾਵ ਪਵੇਗਾ, ਇਹ ਜੋ ਵਿਸਾਖ ਦਾ ਮਹੀਨਾ ਸ਼ੁਰੂ ਹੋ ਰਿਹਾ 12 ਰਾਸ਼ੀਆਂ ਲਈ ਕਿੱਦਾਂ ਦਾ ਰਹੇਗਾ, ਤੇ ਇਹ ਜ਼ਰੂਰੀ ਹੈ। ਇੱਕ ਗੱਲ ਜ਼ਰੂਰ ਹੈ ਕਿ ਕਹਿੰਦੇ ਇੱਕ ਗੱਲ ਬਹੁਤ ਵਧੀਆ ਹੈ, "इतने हिस्सों में बट गया हूँ मैं", ਧਿਆਨ ਨਾਲ ਸੁਣਿਓ, "इतने हिस्सों में बट गया हूँ मैं, मेरे हिस्से में कुछ बचा ही नहीं। इतने हिस्सों में बट गया हूँ मैं कि मेरे हिस्से में कुछ बचा ही नहीं, जिंदगी से बड़ी सजा ही नहीं, जिंदगी से बड़ी सजा ही नहीं, और जुर्म है क्या मुझे ये पता ही नहीं। ਮਤਲਬ ਅੱਜ ਕੱਲ੍ਹ ਅਸੀਂ ਇੰਨੇ ਕੁ ਹਿੱਸਿਆਂ 'ਚ ਵੰਡੇ ਹੋਏ ਆ ਕਿ ਆਪਣੇ ਹਿੱਸੇ ਦੀ ਜਾਣਕਾਰੀ ਜਾਂ ਦੁੱਖ ਕੀ ਹੈ, ਪਰੇਸ਼ਾਨੀ ਕੀ ਹੈ, ਮੇਰਾ ਕਸੂਰ ਕੀ ਹੈ, ਇਹ ਕਿਸੇ ਨੂੰ ਪਤਾ ਨਹੀਂ ਹੈ। ਇੰਨੀ ਬਿਜ਼ੀ ਲਾਈਫ ਹੈ, ਪਰ ਫਿਰ ਵੀ ਜਿੰਨੀ ਮਰਜ਼ੀ ਬਿਜ਼ੀ ਲਾਈਫ ਹੋਵੇ, ਆਪਣੇ ਲਈ ਵਕਤ ਕੱਢਣਾ, ਆਪਣੇ ਇਤਿਹਾਸ ਬਾਰੇ, ਆਪਣੇ ਪਰਿਵਾਰ ਵਿੱਚ ਬੈਠ ਕੇ ਹਰ ਛੋਟੀ ਛੋਟੀ ਖੁਸ਼ੀ ਮਨਾਉਣਾ, ਚਰਚਾ ਕਰਨਾ, ਪੋਜ਼ਿਟਿਵ ਰਹਿਣਾ, ਚਿਹਰੇ ਦੀ ਸਮਾਈਲ ਦਾ ਕਾਰਨ ਬਣਨਾ, ਭਾਵੇਂ ਪਰਿਵਾਰ ਵਿੱਚ ਕਿਸੇ ਮੈਂਬਰ ਦੇ ਚਿਹਰੇ ਦੀ ਸਮਾਈਲ ਦਾ ਕਾਰਨ ਬਣੋ, ਇਹ ਜ਼ਰੂਰੀ ਹੋ ਜਾਂਦਾ ਏ। ਇਹ ਜ਼ਿੰਦਗੀ ਹੈ ਜੀ। ਭਾਵੇਂ ਜੁਰਮ ਕੁਝ ਕੀਤਾ ਹੀ ਨਾ ਹੋਵੇ, ਫਿਰ ਵੀ ਅਸੀਂ ਕਈ ਹਿੱਸਿਆਂ ਵਿੱਚ ਆਪਣੇ ਆਪ ਨੂੰ ਵੰਡਦੇ ਹਾਂ, ਕਿਤੇ ਮਾਤਾ ਪਿਤਾ, ਕਿਤੇ ਅਸੀਂ ਬੱਚਿਆਂ ਦੇ, ਕਿਤੇ ਭੈਣ ਭਾਈ ਦੇ, ਕਿਤੇ ਖਾਣ ਪੀਣ ਦੇ, ਕਿਤੇ ਆਪਣੇ ਸ਼ੌਂਕਾਂ ਦੇ, ਕਿਤੇ ਵੀ ਪਤਾ ਨਹੀਂ ਕੀ ਕੀ ਕੀ, कितने हिस्सों में बट चुका हूँ मैं, ਪਤਾ ਹੀ ਨਹੀਂ ਹੈ ਜ਼ਿੰਦਗੀ ਕੀ ਹੈ, ਪਿਆਰ ਹੈ ਕਿ ਸਜ਼ਾ ਹੈ। ਇਹਦੇ ਵਿੱਚ ਹੀ ਇਨਸਾਨ ਉਲਝਿਆ ਪਿਆ ਹੈ। ਹਲਕੇ ਚ ਲਓ ਹਰ ਚੀਜ਼ ਨੂੰ, ਹਲਕੇ ਚ ਲਓ। ਇੰਨੀ ਕੀ ਜ਼ਰੂਰਤ ਹੈ, ਇੰਨੀ ਹੈਵੀ ਨਹੀਂ ਹੈ ਜ਼ਿੰਦਗੀ, ਬੋਝ ਨਹੀਂ ਹੈ, ਐਵੇਂ ਘਬਰਾਓ ਨਾ ਬਾਹਲਾ। ਤੇ ਇਸ ਕਰਕੇ ਅੱਜ ਵਿਸਾਖੀ ਤੇ ਜ਼ਰੂਰ ਤੁਸੀਂ ਆਪਣੇ ਬੱਚਿਆਂ ਨੂੰ ਸਭ ਇਤਿਹਾਸ ਬਾਰੇ ਦੱਸਣਾ ਹੈ ਤੇ ਨਾਲ ਧਾਰਮਿਕ ਸਥਾਨ ਤੇ ਮੱਥਾ ਵੀ ਟੇਕਣਾ ਹੈ। ਤੇ ਕਿਤੇ ਨਹੀਂ ਜਾ ਸਕਦੇ ਤਾਂ ਅੰਦਰ ਹੀ ਹੈ ਉਹ, ਇੱਥੇ ਹੀ ਬੈਠ ਕੇ ਅੱਖਾਂ ਬੰਦ ਕਰਕੇ ਸਮਝੋ ਉੱਥੇ ਪਹੁੰਚ ਗਏ, ਨਮਸਕਾਰ ਕੀਤੀ, ਨਾਲ ਹੀ ਅੰਦਰੋਂ ਅੰਦਰ ਹੀ ਵਾਪਸ ਆ ਗਏ, ਕਿਉਂਕਿ ਜਾਂਦਾ ਤੇ ਅੰਦਰ ਹੀ ਹੈ ਨਾ, ਜੁੜਦਾ ਤੇ ਅੰਦਰ ਹੀ ਹੈ ਨਾ, ਸਭ ਕੁਝ ਤੇ ਅੰਦਰ ਹੀ ਹੈ ਨਾ। ਤਾਂ ਇਸ ਕਰਕੇ ਬਾਹਰ ਕੀ ਹੈ? ਬਾਹਰ ਤੇ ਦੁਨੀਆਦਾਰੀ ਹੈ, ਤੇ ਉਹਨੂੰ ਦਿਖਾਉਣ ਦੀ ਕੀ ਲੋੜ, ਜੋ ਅੰਦਰ ਬੈਠਾ ਉਹ ਤੇ ਸਭ ਜਾਣਦੇ ਨੇ, ਸਮਝਦਾਰ ਹੋ ਤੁਸੀਂ। ਚਲੋ ਜਾਣਦੇ ਹਾਂ ਆਪਾਂ ਇਹ ਵਿਸਾਖ ਦਾ ਮਹੀਨਾ 12 ਰਾਸ਼ੀਆਂ ਲਈ ਕਿਸ ਤਰ੍ਹਾਂ ਦਾ ਜਾਏਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਇਹ ਵਿਸਾਖ ਦਾ ਮਹੀਨਾ, ਉੱਚ ਦਾ ਸੂਰਜ ਲਗਨ ਚ ਆ ਗਿਆ, ਬਹੁਤ ਅੱਛਾ ਹੋਇਆ।
ਜੋ ਵੀ ਤੁਹਾਡੀ ਪਰੇਸ਼ਾਨੀ ਚੱਲੀ ਸੀ ਨਾ, ਵਾਧੂ ਜੀ ਖੱਜਲ ਖੁਆਰੀ ਹੋਈ ਸੀ, ਥੋੜੀ ਸਿਹਤ ਦੀ ਪਰੇਸ਼ਾਨੀ ਆਈ, ਉਹ ਹੁਣ ਬਿਲਕੁਲ ਠੀਕ ਹੋ ਜਾਣੀ ਆ, ਕੋਈ ਨਹੀਂ ਹੈ, ਰਿਲੈਕਸ ਮਿਲੇਗੀ ਤੁਹਾਨੂੰ। ਤੇ ਉੱਚ ਦਾ ਸੂਰਜ ਲਗਨ ਚ ਆ ਕੇ ਰਾਜਨੀਤਿਕ ਨੇਮ ਫੇਮ ਚਮਕਾਏਗਾ। ਸਰਕਾਰੀ ਤੌਰ ਤੇ ਜੋ ਉਲਝੇਵੇਂ ਵਧੇ ਸੀ, ਉਹ ਹੁਣ ਹੱਲ ਹੋ ਜਾਣਗੇ, ਪਰ ਜ਼ਿਆਦਾ ਹੱਲ ਜਦੋਂ ਬੁੱਧ ਨਾਲ ਆਏਗਾ ਉਦੋਂ ਹੋਏਗਾ। ਪਰ ਉੱਚ ਦਾ ਸੂਰਜ ਸੋਚ ਦਾ ਮਾਲਕ, ਸੋਚ ਨੂੰ ਅੱਛੀ ਕਰੇਗਾ, ਨੇਮ ਫੇਮ ਲਈ ਅੱਛਾ ਹੋ ਜਾਏਗਾ, ਕੰਮਕਾਰ ਲਈ ਅੱਛਾ ਹੋ ਜਾਏਗਾ। ਵਿਦਿਆਰਥੀਆਂ ਲਈ ਸਭ ਤੋਂ ਅੱਛਾ ਇਹ ਸੂਰਜ ਤੁਹਾਨੂੰ ਹਰ ਤਰ੍ਹਾਂ ਦੇ ਟੈਸਟ ਵਿੱਚ ਕਾਮਯਾਬੀ ਦਵਾਏਗਾ। ਅਗਲੀ ਰਾਸ਼ੀ ਟੌਰਸ, ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੌਥੇ ਖਾਨੇ ਦਾ ਮਾਲਕ ਆ, 12ਵੇਂ ਖਾਨੇ ਵਿੱਚ ਜਾ ਰਿਹਾ। ਵਾਧੂ ਦੇ ਖਰਚੇ ਤੁਸੀਂ ਇਸ ਮਹੀਨੇ ਕਰਵਾਣੇ ਆ, ਕਦੀ ਕੁਛ ਲੈਣਾ ਹੈ ਤੇ ਕਦੀ ਕੁਛ ਲੈਣਾ ਹੈ, ਤੁਹਾਡੀ ਚਰਚਾ ਹੋਣ ਵਾਲੀ ਹੈ। ਨਾਲ ਗੁੱਸਾ ਥੋੜਾ ਜ਼ਿਆਦਾ ਆਉਣ ਵਾਲਾ ਹੈ। ਅੱਖਾਂ ਦੇ ਟੈਸਟ ਕਰਾਉਣ ਤੁਹਾਨੂੰ ਅੱਖਾਂ ਦੇ ਹਸਪੀਟਲ ਜਾਣਾ ਪੈ ਸਕਦਾ। ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਮਾਰਦੇ ਰਹਿਣੇ ਆ। ਪਿਤਾ ਨਾਲ ਬਹਿਸਬਾਜ਼ੀ ਤੋਂ ਬਚਣਾ। ਦਿਨ ਵਧੀਆ ਜਾਵੇ ਤਾਂ ਉਹਦੇ ਲਈ ਜਲਦੀ ਉੱਠਣਾ ਤੇ ਸੈਰ ਕਰਨੀ ਆ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਪਰਾਕਰਮ ਸਥਾਨ ਦਾ ਮਾਲਕ ਉੱਚ ਦਾ ਇਨਕਮ ਸਥਾਨ ਵਿੱਚ, ਹਿੰਮਤ ਨਾਲ ਇਨਕਮ 'ਚ ਵਾਧਾ ਹੋਏਗਾ। ਕੰਮਾਂ ਕਾਰਾਂ 'ਚ ਭਾਈ ਭੈਣ ਦਾ ਸਾਥ ਮਿਲੇਗਾ। ਇਹ ਉੱਚ ਦਾ ਸੂਰਜ, ਜਿਸ ਤਰ੍ਹਾਂ ਦੀ ਹਿੰਮਤ ਕਰੋਗੇ ਉਸੇ ਤਰ੍ਹਾਂ ਨਾਲ ਕਾਮਯਾਬੀ ਮਿਲ ਜਾਏਗੀ। ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਇਨਕਮ ਸਥਾਨ 'ਚ ਸੂਰਜ ਹੈ। ਅਗਰ ਜ਼ਿਆਦਾ ਇਨਕਮ ਦੇ ਲਈ ਕੁਝ ਕੰਮਕਾਰ ਨਵਾਂ ਕਰਨ ਬਾਰੇ ਸੋਚ ਰਹੇ ਹੋ ਤਾਂ ਇਹ ਮਹੀਨਾ ਵਿਸਾਖ ਦਾ ਤੁਹਾਨੂੰ ਕਾਮਯਾਬੀ ਦਵਾ ਸਕਦਾ ਹੈ। ਕੈਂਸਰ ਕਰਕ ਰਾਸ਼ੀ, ਧਨ ਦਾ ਮਾਲਕ 10ਵੇਂ ਸਥਾਨ ਵਿੱਚ, ਸਰਕਾਰੀ ਪੈਸਾ ਰੁਕਿਆ ਸੀ, ਸਰਕਾਰ ਤੋਂ ਪੈਸਾ ਲੈਣਾ ਸੀ, ਲੋਨ ਵਗੈਰਾ ਲੈਣਾ ਸੀ ਤਾਂ ਮਸਲੇ ਤੁਹਾਡੇ ਹੱਲ ਹੋਣ ਵਾਲੇ ਆ। ਕਿਸੇ ਪ੍ਰਤਿਸ਼ਠਾਵਾਨ ਵਿਅਕਤੀ ਦੀ ਮਦਦ ਨਾਲ ਰੁਕੇ ਹੋਏ ਕੰਮ ਵੀ ਹੋ ਜਾਣਗੇ। ਪਰੇਸ਼ਾਨੀ ਸਿਰਫ ਇਹ ਆ ਕਿ ਤੱਤੇਪਨ ਤੋਂ ਬਚਣਾ ਹੈ, ਧੁੱਪ 'ਚ ਸਿਰ ਢੱਕ ਕੇ ਰੱਖਣਾ ਹੈ, ਪਿਤਾ ਦੇ ਪੈਰੀਂ ਹੱਥ ਲਗਾਉਂਦੇ ਰਹਿਣਾ ਹੈ, ਤਾਂ ਹੀ ਇਹ ਵਿਸਾਖ ਦਾ ਮਹੀਨਾ ਕਾਫੀ ਹੱਦ ਤੱਕ ਕਾਫੀ ਕਾਮਯਾਬੀ ਤੁਹਾਨੂੰ ਦੇ ਸਕਦਾ ਹੈ। ਲਿਓ ਸਿੰਘ ਰਾਸ਼ੀ, ਲਗਨ ਦਾ ਮਾਲਕ ਸੂਰਜ, ਸਭ ਤੋਂ ਜ਼ਿਆਦਾ ਰਿਲੈਕਸ ਤੇ ਸਿੰਘ ਰਾਸ਼ੀ ਵਾਲਿਆਂ ਨੂੰ ਮਿਲ ਜਾਣੀ ਹੈ, ਪਰ ਜ਼ਿਆਦਾ ਮਿਲੇਗੀ 5 ਮਈ ਤੋਂ ਬਾਅਦ, ਜਦੋਂ ਧਨ ਦਾ ਇਨਕਮ ਦਾ ਮਾਲਕ 8ਵੇਂ ਸਥਾਨ ਵਿੱਚ ਬੈਠਾ ਹੋਇਆ ਹੈ ਨਾ, ਉਹ ਥੋੜੀ ਰਿਲੈਕਸ ਦੇਗਾ ਤੁਹਾਨੂੰ। ਤੇ ਕੀ ਕਰਨਾ ਤੁਸੀਂ? ਸਿੰਘ ਰਾਸ਼ੀ ਵਾਲਿਆਂ ਦਾ ਲਗਨ ਦਾ ਮਾਲਕ ਉੱਚ ਦਾ ਹੋ ਰਿਹਾ, ਸਟੈਂਡਰਡ ਵਧੀਆ ਵਧਣ ਵਾਲਾ ਤੁਹਾਡਾ। ਸਰਕਾਰੀ ਨੌਕਰੀ ਕਰਦੇ ਹੋ ਤਾਂ ਤਰੱਕੀ ਹੋਣ ਵਾਲੀ ਹੈ, ਬਦਲੀ ਵੀ ਹੋ ਸਕਦੀ ਹੈ, ਪਰ ਬਦਲੀ ਇਦਾਂ ਹੀ ਨਹੀਂ ਹੋਏਗੀ, ਤਰੱਕੀ ਨਾਲ ਹੋਏਗੀ। ਅੱਗੇ ਵਧਣ ਦੇ ਲਈ ਸਿਤਾਰੇ ਤੁਹਾਡੇ ਬਿਲਕੁਲ ਕਿਸਮਤ ਦਾ ਪੂਰਾ ਸਾਥ ਦੇਣਗੇ। ਜੀਵਨ ਸਾਥੀ ਦੀ ਸਿਹਤ ਅੱਛੀ, ਲੰਬੀ ਯਾਤਰਾ ਲਈ, ਵਿਦੇਸ਼ ਯਾਤਰਾ ਲਈ ਕੋਈ ਪਾਸਪੋਰਟ ਵਗੈਰਾ ਜਮ੍ਹਾਂ ਕਰਾਇਆ ਸੀ ਤਾਂ ਸਮਝੋ ਵੀਜ਼ਾ ਆ ਸਕਦਾ ਹੈ। ਦਿਮਾਗੀ ਪਰੇਸ਼ਾਨੀ ਥੋੜੀ ਘਟਣ ਵਾਲੀ ਹੈ ਤੁਹਾਡੀ। ਹਾਂ, ਸੂਰਜ ਦੇ ਦਰਸ਼ਨ ਕਰਨੇ, ਪਿੱਤਲ ਦੇ ਗਲਾਸ ਪਾਣੀ ਪੀਣਾ ਇਸ ਮਹੀਨੇ ਦਾ ਉਪਾਅ ਰਹੇਗਾ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ 12ਵੇਂ ਖਾਨੇ ਦਾ ਮਾਲਕ 8ਵੇਂ ਸਥਾਨ ਵਿੱਚ ਜਾਏਗਾ, 7ਵੇਂ ਚੋਂ ਨਿਕਲ ਕੇ। ਥੋੜੀ ਮਾਤਾ ਦੀ ਸਿਹਤ ਖਰਾਬ ਹੋ ਸਕਦੀ, ਆਲੇ ਦੁਆਲੇ ਤੋਂ ਸਰਕਲ ਤੋਂ ਕੋਈ ਨਾ ਕੋਈ ਪਰੇਸ਼ਾਨੀ ਦਿਮਾਗੀ ਤੌਰ ਤੇ ਉਲਝੇਵੇਂ ਨੂੰ ਵਧਾ ਸਕਦੀ ਆ। ਘਰ ਵਿੱਚ ਛੋਟੀ ਮੋਟੀ ਜਿਹੀ ਨੋਕ ਝੋਕ ਰਹੇਗੀ, ਜ਼ਿਆਦਾ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੈ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਹਜੇ ਵੀ ਰੱਖਣਾ ਚਾਹੀਦਾ ਹੈ ਜਦੋਂ ਤੱਕ ਬੁੱਧ ਰਾਹੂ ਸ਼ੁੱਕਰ ਰਾਹੂ ਦਾ ਯੋਗ ਚੱਲ ਰਿਹਾ ਹੈ। ਵੈਸੇ ਤਾਂ ਉੱਚ ਦਾ ਸ਼ੁੱਕਰ ਚੰਗਾ ਹੈ, ਉਹਦੇ ਨਾਲ ਸੂਰਜ ਨਿਕਲੇਗਾ, ਪਰ ਉੱਚ ਦਾ ਸੂਰਜ 12ਵੇਂ ਖਾਨੇ ਦਾ ਮਾਲਕ ਹੋਣ ਕਰਕੇ ਸੱਟ ਚੋਟ ਤੋਂ ਬਚਣਾ ਹੀ ਹੈ, ਹੌਲੀ ਵਾਹਨ ਤੇ ਜਾਣਾ ਹੈ ਤਾਂ ਮਹੀਨਾ ਸਹੀ। ਮਿੱਠਾ ਖਾ ਕੇ, ਪਾਣੀ ਪੀ ਕੇ ਹਰ ਕੰਮ ਦੀ ਕੀਤੀ ਸ਼ੁਰੂਆਤ ਸਕਸੈਸ ਦੇਵੇਗੀ, ਠੀਕ ਹੈ।
ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਇਨਕਮ ਦਾ ਮਾਲਕ ਸੂਰਜ ਹੈ, ਸੱਤਵੇਂ ਖਾਨੇ ਵਿੱਚ ਜਾਏਗਾ। ਪਾਰਟਨਰਸ਼ਿਪ ਵਿੱਚ ਕੰਮ ਕਰਨ ਦੀ ਆਫਰ ਕੋਈ ਨਵੀਂ ਆ ਸਕਦੀ ਹੈ। ਪਾਰਟਨਰਸ਼ਿਪ ਵਿੱਚ ਕੰਮ ਤੁਹਾਨੂੰ ਤਰੱਕੀਆਂ ਵੀ ਦੇਵੇਗਾ ਤੇ ਨਾਲ ਪਾਰਟਨਰ ਨਾਲ ਥੋੜੀ ਜੋ ਨੋਕ ਝੋਕ ਚੱਲ ਰਹੀ ਸੀ, ਉਹ ਪੂਰੀ ਤਰ੍ਹਾਂ ਨਾਲ ਠੀਕ ਹੁੰਦੀ ਜਾਏਗੀ। ਕਿਸੇ ਪੇਪਰ ਵਰਕ ਨੂੰ ਲੈ ਕੇ ਕੋਈ ਪਰੇਸ਼ਾਨੀ ਚੱਲੀ ਸੀ, ਉਸ ਦਾ ਹੱਲ ਮਿਲ ਜਾਏਗਾ। ਨਮਕ ਥੋੜਾ ਘੱਟ ਖਾਣਾ। ਬੀਪੀ ਅਗਰ ਵੱਧ ਗਿਆ ਤਾਂ ਸਮਝੋ ਬੀਪੀ ਨੂੰ ਘੱਟ ਕਰਨ ਦੇ ਲਈ ਨਮਕ ਦਾ ਸੇਵਨ ਵੀ ਘੱਟ ਕਰਨਾ ਤੇ ਸੈਰ ਵੀ ਜ਼ਰੂਰ ਕਰਨੀ। ਮਿੱਤਰ ਨਹੀਂ ਹੈ ਸੂਰਜ, ਉੱਚ ਦਾ ਸੱਤਵੇਂ ਸਥਾਨ ਵਿੱਚ ਗਰਮੀ ਦੇਵੇਗਾ, ਤਾਂ ਗਰਮੀ ਦਾ ਮੌਸਮ ਵੀ ਵੈਸੇ ਹੀ ਹੈ, ਤਾਂ ਲਿਕੁਇਡ ਚੀਜ਼ਾਂ ਦਾ ਸੇਵਨ ਜ਼ਿਆਦਾ ਕਰੋ, ਤਾਂ ਹੀ ਇਹ ਮਹੀਨਾ ਕਾਫੀ ਹੱਦ ਤੱਕ ਸਹੀ ਰਹਿ ਸਕਦਾ ਹੈ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਦੇਖਿਆ ਜਾਵੇ ਤਾਂ ਮੰਗਲ ਤੁਹਾਡਾ ਬਹੁਤ ਅੱਛਾ ਸ਼ੁਭ ਚੱਲ ਰਿਹਾ। ਸੂਰਜ ਉੱਚ ਦਾ 6ਵੇਂ ਸਥਾਨ ਵਿੱਚ ਜਾਏਗਾ ਤਾਂ ਕੋਈ ਨੁਕਸਾਨ ਨਹੀਂ ਕਰੇਗਾ। ਹਾਂ, ਕਾਲਾਪਨ ਤੇਜ਼ੀ ਤੋਂ ਬਚਣਾ ਤੁਸੀਂ। ਦੂਸਰਾ, ਸੂਰਜ ਕਿਉਂਕਿ 10ਵੇਂ ਖਾਨੇ ਦਾ ਮਾਲਕ ਹੈ, ਹਸਪਤਾਲ ਦੇ ਚੱਕਰ ਲੱਗ ਸਕਦੇ ਆ। ਨਾਨਕੇ ਦਾਦਕੇ ਪਰਿਵਾਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ, ਕਿਸੇ ਦੀ ਬਿਮਾਰੀ ਨੂੰ ਲੈ ਕੇ ਜਾਂ ਲੱਤਾਂ ਗੋਡਿਆਂ ਵਿੱਚ ਦਰਦ ਨੂੰ ਲੈ ਕੇ ਤੇ ਆਪਣੇ ਵੀ ਪੈਰਾਂ ਗਿੱਟਿਆਂ ਦੀ ਪ੍ਰੋਬਲਮ ਨੂੰ ਲੈ ਕੇ ਕੋਈ ਪਰੇਸ਼ਾਨੀ ਹੋਵੇ ਤਾਂ ਕੀੜੀਆਂ ਨੂੰ ਸ਼ੱਕਰ ਆਟਾ ਜ਼ਰੂਰ ਪਾਓ, ਕਾਲਾ ਨੀਲਾ ਰੰਗ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਹੁਣ ਪੇਟ ਦੀ ਪ੍ਰੋਬਲਮ ਥੋੜੀ ਠੀਕ ਹੁੰਦੀ ਜਾਏਗੀ। ਵ੍ਰਿਸ਼ਚਿਕ ਰਾਸ਼ੀ ਤੇ ਧਨੂ ਰਾਸ਼ੀ ਦੋਨਾਂ ਦੀ ਹੀ ਪੇਟ ਦੀ ਪ੍ਰੋਬਲਮ ਸਹੀ ਹੋ ਜਾਏਗੀ ਹੁਣ। ਤੇ ਧਨੂ ਰਾਸ਼ੀ ਵਾਲਿਆਂ ਦੇ ਲਈ ਪੰਜਵੇਂ ਗਿਆ ਸੂਰਜ ਵਿਦਿਆਰਥੀਆਂ ਲਈ ਬੜਾ ਅੱਛਾ ਹੋਇਆ ਤੇ ਪੜ੍ਹਨ ਵਾਲੇ ਬੱਚਿਆਂ ਲਈ ਅੱਛਾ, ਟੈਸਟ ਦੇਣ ਵਾਲਿਆਂ ਲਈ ਅੱਛਾ, ਕੋਈ ਤੁਹਾਡੀ ਨੌਕਰੀ ਵਿੱਚ ਤਰੱਕੀ ਰੁਕੀ ਸੀ ਉਹਦੇ ਲਈ ਅੱਛਾ। ਸੋਚ ਅੱਛੀ ਹੋ ਰਹੀ ਹੈ, ਕਿਸਮਤ ਦਾ ਮਾਲਕ ਸੋਚ ਸਥਾਨ ਵਿੱਚ ਆ ਰਿਹਾ, ਤਾਂ ਸਮਝੋ ਤੁਹਾਡੀ ਸੋਚ ਅੱਛੀ ਹੈ ਤਾਂ ਕੰਮਕਾਰ ਦੀ ਸਥਿਤੀ ਵੀ ਸੋਚ ਮੁਤਾਬਕ ਸਹੀ ਚੱਲੇਗੀ, ਤਾਂ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ। ਉਤਾਵਲਾਪਨ ਬੇਚੈਨੀ ਹੁਣ ਘਟੇਗੀ, ਵਿਦੇਸ਼ ਤੋਂ ਚੰਗੀ ਖਬਰ ਸੁਣਨ ਨੂੰ ਮਿਲੇਗੀ, ਵਿਦੇਸ਼ ਤੋਂ ਪੈਸਾ ਆ ਜਾਏਗਾ, ਵਿਦੇਸ਼ ਤੋਂ ਤੁਸੀਂ ਤਾਂ ਕੋਈ ਪੇਪਰ ਲਗਾਣੇ ਸੀ ਤਾਂ ਉਹਦੇ ਲਈ ਵੀ ਸਿਤਾਰੇ ਚੰਗੇ ਆ। ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਲਿਕੁਇਡ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਨਾ ਹੈ ਤੇ ਕਦੇ-ਕਦੇ ਧਾਰਮਿਕ ਸਥਾਨ ਤੇ ਦੁੱਧ ਰੱਖਦੇ ਰਹਿਣਾ। ਕੈਪਰੀਕੌਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਚੌਥੇ ਆਇਆ ਸੂਰਜ ਜੀ, ਅੱਠਵੇਂ ਖਾਨੇ ਦਾ ਮਾਲਕ, ਪਰਿਵਾਰਕ ਪਰੇਸ਼ਾਨੀਆਂ ਥੋੜੀਆਂ ਵਧਾ ਸਕਦਾ ਹੈ, ਅੱਠਵੇਂ ਖਾਨੇ ਦਾ ਮਾਲਕ ਹੈ ਨਾ, ਇਸ ਕਰਕੇ ਮਾਤਾ ਦੀ ਸਿਹਤ ਖਰਾਬ ਹੋ ਸਕਦੀ ਹੈ, ਉਤਾਵਲਾਪਨ ਬੇਚੈਨੀ ਰਹੇਗੀ। ਉੱਚ ਦਾ ਸੂਰਜ ਚੌਥੇ ਆਏਗਾ ਤਾਂ ਪਰੇਸ਼ਾਨੀਆਂ ਕਈ ਵਾਰੀ ਕੀ ਹੁੰਦਾ ਕਿ ਘਟਣ ਦੀ ਬਜਾਏ ਵੱਧਦੀਆਂ ਹੋਈਆਂ ਨਜ਼ਰ ਆਉਂਦੀਆਂ। ਤਾਂ ਕੀ ਹੋਇਆ, ਥੋੜਾ ਸਹਿਜਤਾ ਨਾਲ ਚੱਲਣਾ ਪਵੇਗਾ, ਥੋੜਾ ਕੰਮਕਾਰ ਦੀ ਸਥਿਤੀ ਨੂੰ ਸਮਝਣਾ ਪਵੇਗਾ, ਨਹੀਂ ਤਾਂ ਸੋਚਿਆ ਕੁਝ ਹੋਰ ਤੇ ਹੋ ਕੁਝ ਹੋਰ ਵੀ ਸਕਦਾ ਹੈ। ਕੇਤੂ ਦੇ ਨਕਸ਼ਤਰ 'ਚ ਰਹੇਗਾ ਤਾਂ ਕੁੱਤਿਆਂ ਦੀ ਸੇਵਾ ਜ਼ਰੂਰ ਕਰਨੀ ਹੈ ਤੁਸੀਂ। ਤੇ ਦੂਸਰਾ, ਅਸ਼ਟਮੇ 'ਚ ਹੈ, ਚੌਥੇ ਆਇਆ ਏ, ਘਰ ਤੋਂ ਦੂਰ ਰਹਿਣਾ ਪੈ ਸਕਦਾ ਹੈ, ਠੀਕ ਹੈ, ਤਾਂ ਉਹਦੇ ਲਈ ਤੁਸੀਂ ਚੱਲਦੇ ਪਾਣੀ 'ਚ ਗੁੜ ਜਲ ਪ੍ਰਵਾਹ ਕਰ ਦੇਣਾ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਚੰਦਰ ਨੌਵੇਂ ਸਥਾਨ, ਸੂਰਜ ਤੀਸਰੇ ਸਥਾਨ ਵਿੱਚ ਆਏਗਾ, ਬਹੁਤ ਹੀ ਵਧੀਆ। ਛੋਟੇ ਜਾਂ ਵੱਡੇ ਭਾਈ ਭੈਣ ਦਾ ਸਾਥ ਮਿਲੇਗਾ, ਉਹਨਾਂ ਤੋਂ ਪੈਸੇ ਦੀ ਮਦਦ ਮਿਲ ਸਕਦੀ ਹੈ। ਕੋਈ ਰੁਕੇ ਹੋਏ ਕੰਮ ਚਲਾਉਣ ਦੇ ਲਈ ਤੁਹਾਡੀ ਹਿੰਮਤ ਕਾਫੀ ਅੱਛੀ ਅੱਗੇ ਵੱਧ ਜਾਏਗੀ, ਹਿੰਮਤ ਨਾਲ ਅੱਗੇ ਵਧਣਗੇ ਕੰਮ, ਹਨਾ। ਪਿੱਠ ਥਪਥਪਾਈ ਜਾਏਗੀ ਤੁਹਾਡੇ ਕੀਤੇ ਕੰਮਾਂ ਲਈ, ਆਪਣੇ ਆਪ ਤੇ ਪ੍ਰਾਊਡ ਜਿਹਾ ਮਹਿਸੂਸ ਹੋਏਗਾ ਕਿ ਦੇਖਿਆ ਅਸੀਂ ਆਹ ਕੰਮ ਕਰ ਦਿੱਤਾ ਜਾਂ ਹੋ ਗਿਆ, ਜਾਂ ਤੁਹਾਡੀ ਹਿੰਮਤ ਨਾਲ ਸਿਰੇ ਚੜ੍ਹ ਗਿਆ ਕੰਮ, ਤਾਂ ਵਧੀਆ ਨੇ ਸਿਤਾਰੇ। ਉੱਚ ਦਾ ਸੂਰਜ ਸੱਤਵੇਂ ਖਾਨੇ ਦਾ ਮਾਲਕ, ਤੀਜੇ ਖਾਨੇ ਵਿੱਚ ਬੈਠ ਕੇ ਕੰਮਕਾਰ ਅੱਛਾ ਕਰਨ ਵਾਲਾ ਤੁਹਾਡਾ, ਠੀਕ ਹੈ, ਕੋਈ ਨੁਕਸਾਨ ਨਹੀਂ ਹੈ। ਬਸ ਸਭ ਤੋਂ ਜ਼ਰੂਰੀ ਕੀ ਹੈ? ਪਿਤਾ ਦੇ ਪੈਰੀਂ ਹੱਥ ਲਗਾਉਂਦੇ ਰਹਿਣਾ ਤੇ ਧਾਰਮਿਕ ਸਥਾਨ ਤੇ ਕਦੇ-ਕਦੇ ਕਣਕ ਤੇ ਗੁੜ ਜਾਂ ਦਲੀਆ ਵਗੈਰਾ ਰੱਖਦੇ ਰਹਿਣਾ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਸੂਰਜ, ਬੁੱਧ, ਸ਼ੁੱਕਰ, ਸ਼ਨੀ ਤੇ ਰਾਹੂ ਦਾ ਯੋਗ ਲਗਨ ਵਿੱਚ ਹੈ ਤੇ ਹੁਣ ਸੂਰਜ ਨਿਕਲ ਕੇ ਇੱਥੋਂ ਜਾਏਗਾ ਧਨ ਸਥਾਨ ਵਿੱਚ, ਦੂਸਰੇ ਸਥਾਨ ਵਿੱਚ ਆਏਗਾ। ਨੁਕਸਾਨ ਨਹੀਂ ਕਰੇਗਾ, ਫਾਇਦਾ ਹੀ ਕਰੇਗਾ, ਕਿਉਂਕਿ ਲਗਨ ਵਿੱਚ ਇਸਨੇ ਗਰਮੀ ਵੀ ਦਿੱਤੀ, ਪਰ ਜਦੋਂ ਬੁੱਧ ਨਾਲ ਚਲਾ ਜਾਏਗਾ, ਛੇਵੇਂ ਖਾਨੇ ਦਾ ਮਾਲਕ ਹੈ ਜੀ ਤੁਹਾਡੇ ਸੂਰਜ, ਤੇ ਹੁਣ ਧਨ ਸਥਾਨ ਵਿੱਚ ਆ ਗਿਆ ਤਾਂ ਲੋਨ ਲੈਣ ਬਾਰੇ ਤੁਸੀਂ ਸੋਚ ਸਕਦੇ ਹੋ, ਕੋਈ ਨਵਾਂ ਕੰਮ ਸ਼ੁਰੂ ਕਰਨ ਬਾਰੇ ਸੋਚ ਸਕਦੇ ਹੋ, ਤਾਂ ਸਿਤਾਰੇ ਬਿਲਕੁਲ ਸਾਥ ਦੇਣ ਵਾਲੇ ਨੇ, ਨੁਕਸਾਨ ਨਹੀਂ। ਬਟ ਜ਼ੁਬਾਨ ਦਾ ਤੱਤਾਪਣ, ਬਾਣੀ ਦੀ ਚ ਕੋਈ ਤੁਹਾਡੇ ਸ਼ਬਦ ਦੂਜੇ ਨੂੰ ਚੁੱਭ ਸਕਦੇ ਆ, ਤਾਂ ਕਹਿ ਸਕਦੇ ਆ ਆਪਾਂ ਕਿ ਸੁਭਾਅ ਦਾ ਤੱਤਾਪਣ ਥੋੜੀਆਂ ਘਰੇਲੂ ਪਰੇਸ਼ਾਨੀਆਂ ਵਧਾਏਗਾ ਤੇ ਰਿਸ਼ਤਿਆਂ ਨੂੰ ਖਰਾਬ ਕਰੇਗਾ। ਸਹੁਰੇ ਪੱਖ ਤੋਂ ਕੋਈ ਨਾ ਕੋਈ ਪਰੇਸ਼ਾਨੀ ਆ ਸਕਦੀ ਹੈ, ਕੋਈ ਕੋਰਟ ਕੇਸ ਨਾ ਪੈ ਜਾਵੇ, ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਐਲੀਗੇਸ਼ਨ ਤੋਹਮਤ ਨਾ ਲੱਗ ਜਾਵੇ। ਜਦੋਂ ਤੱਕ ਉੱਚ ਦਾ ਸੂਰਜ ਇਕੱਲਾ ਹੈ, ਕਿਉਂਕਿ ਛੇਵੇਂ ਖਾਨੇ ਦਾ ਮਾਲਕ ਹੈ ਤੁਹਾਡੇ ਲਈ, ਤਾਂ ਉਦੋਂ ਤੱਕ ਥੋੜੀ ਆਪਣੀ ਬਾਣੀ 'ਚ ਮਿਠਾਸ ਰੱਖਣਾ ਤੇ ਕਦੇ-ਕਦੇ ਤੁਸੀਂ ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ ਤੇ ਦੂਜੀ ਗੱਲ ਇਹ ਆ ਕਿ ਜੀਭ ਤੇ ਸ਼ਹਿਦ ਲਾਉਂਦੇ ਰਹਿਣਾ। ਤਾਂ ਸਮਝੋ ਜਿਹਦੇ ਘਰ 'ਚ, ਮੰਗਲ ਦੇ ਘਰ 'ਚ ਸੂਰਜ ਗਿਆ ਨਾ ਉੱਚ ਦਾ, ਤਾਂ ਉਹਦਾ ਵੀ ਫਾਇਦਾ ਤੁਹਾਨੂੰ ਹੋ ਜਾਏਗਾ, ਠੀਕ ਹੈ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਅੱਜ ਸੰਗਰਾਂਦ ਵਿਸਾਖ ਦੇ ਮਹੀਨੇ ਤੇ ਉੱਚ ਦਾ ਸੂਰਜ ਕੀ ਕਰ ਪ੍ਰਭਾਵ ਪਵੇਗਾ 12 ਰਾਸ਼ੀਆਂ ਲਈ, ਕਿੱਦਾਂ ਦਾ ਜਾਏਗਾ ਇਹ ਮਹੀਨਾ, ਇਸ ਤੇ ਆਪਾਂ ਚਰਚਾ ਕੀਤੀ। ਨਾਲ ਹੀ ਦੇਖੋ, ਸਾਰੇ ਰਾਸ਼ੀਆਂ ਵਾਲਿਆਂ ਦੇ ਲਈ ਇਹ ਜ਼ਰੂਰੀ ਹੈ, ਜਦੋਂ ਵੀ ਸੰਗਰਾਂਦ ਹੋਵੇ, ਸੂਰਜ ਦਾ ਰਾਸ਼ੀ ਪਰਿਵਰਤਨ ਹੋਵੇ, ਤਾਂ ਕੁਝ ਨਾ ਕੁਝ ਬਾਂਦਰਾਂ ਨੂੰ ਜ਼ਰੂਰ ਖਾਣਾ ਖਵਾਉਣਾ ਚਾਹੀਦਾ, ਕਿਉਂਕਿ ਬਾਂਦਰ ਸੂਰਜ ਦੇ ਕਾਰਕ ਮੰਨੇ ਜਾਂਦੇ ਆ। ਵੈਸੇ ਤਾਂ ਕਿਸੇ ਦੀ ਵੀ ਮਦਦ ਕਰੋ, ਸੰਗਰਾਂਦ ਤੇ ਕਿਸੇ ਜ਼ਰੂਰਤਮੰਦ ਦੀ ਮਦਦ ਵੀ ਜ਼ਰੂਰ ਕਰਨੀ ਚਾਹੀਦੀ ਹੈ, ਪਰ ਨਾਲ ਹੀ ਕਿਉਂਕਿ ਉੱਚ ਦਾ ਸੂਰਜ ਹੋ ਰਿਹਾ, ਮੰਗਲ ਦੇ ਘਰ 'ਚ ਜਾ ਰਿਹਾ, ਭਾਈ ਭੈਣ ਨਾਲ ਸੰਬੰਧ ਅੱਛੇ ਰੱਖਣੇ ਆ। ਇੱਕ ਨਾਰੀਅਲ ਲੈ ਕੇ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ, ਗੁਰਦੁਆਰਾ ਸਾਹਿਬ ਜਾਂ ਮੰਦਰ ਤੁਸੀਂ ਕਣਕ, ਗੁੜ ਤੇ ਘਿਓ, ਆਟਾ ਦੇ ਸਕਦੇ ਹੋ, ਠੀਕ ਹੈ। ਤੇ ਦੇਗ ਦਾ ਸਮਾਨ ਵੀ ਦੇ ਸਕਦੇ ਹੋ ਜਾਂ ਦੇਗ ਬਣਾ ਕੇ ਵੀ ਦੇ ਸਕਦੇ ਹੋ। ਤੇ ਬਾਕੀ ਕਿਤੇ ਨਾ ਕਿਤੇ ਬਾਂਦਰਾਂ ਨੂੰ ਖਾਣਾ ਪਾਉਣ ਤੇ ਉੱਚ ਦਾ ਸੂਰਜ ਬੜਾ ਸ਼ੁਭ ਫਲ ਦਿੰਦਾ। ਇਹ ਵਿਸਾਖ ਦਾ ਮਹੀਨਾ ਆਪ ਸਭ ਲਈ ਬਹੁਤ ਵਧੀਆ ਜਾਵੇ। ਵਿਸਾਖੀ ਦੀਆਂ ਆਪ ਸਭ ਨੂੰ ਇੱਕ ਵਾਰ ਬਹੁਤ ਸਾਰੀਆਂ ਮੁਬਾਰਕਾਂ, ਵਧਾਈਆਂ ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਪਰੇਸ਼ਾਨੀਆਂ ਜੋ ਵੀ ਨੇ ਸਭ ਤੁਹਾਨੂੰ ਲੱਗੇ ਕਿ ਖੁਸ਼ ਰਹੋ, ਆਪਣੇ ਨਾਲ ਬਣਾ ਕੇ ਰੱਖੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।